ਲੈ ਗਏ।
ਇਹਨਾਂ ਨੂੰ ਡਿਟੇਨ ਕੀਤਾ ਹੋਇਆ ਸੀਗਾ ਜੀ। ਇਹਨਾਂ ਨੂੰ ਡਿਟੇਨ ਕੀਤਾ ਹੋਇਆ ਸੀ, ਪਤਾ ਨਹੀਂ ਕਿੰਨਾ ਚਿਰ ਇਹਨਾਂ ਨੂੰ ਅੰਦਰ ਬੰਦ ਕਰਕੇ ਰੱਖਿਆ ਹੈ। ਉਸ ਦਿਨ ਵੀ ਜਦ ਆਏ ਸੀਗੇ 25 ਤਰੀਕ ਨੂੰ, ਇਹ ਇੱਥੇ ਇਕੱਲੇ ਸੀਗੇ। ਇਹਨਾਂ ਦੇ ਘਰ ਦੇ ਕੋਠੀ 'ਚ ਸੀ, ਇਹ ਇੱਥੇ ਇਕੱਲੇ ਸੀ।
ਕੀ ਪੁੱਛਿਆ ਗਿਆ ਜੀ ਇਹਨਾਂ ਕੋਲ ਜੀ?
ਹਾਂ।
ਇਹਨਾਂ ਕੋਲ ਕੀ ਪੁੱਛਿਆ?
मैडम, नाम क्या आपका?
ਕੀ ਪੁੱਛ ਕੁਛ ਕਿਚ।
क्या नाम जी?
ਮੈਡਮ, ਸਵੇਰ ਦੇ ਇੱਥੇ ਰਹੇ ਆ।
क्या पूछा ਗਿਆ ਤੁਹਾਡੇ ਕੋਲ ਜੀ?
ਬਸ ਜੀ, ਆਪਣੀ ਇਹਨਾਂ ਨੇ ਕੁਐਰੀ ਕੀਤੀ ਹੈ, ਤਲਾਸ਼ੀ ਕੀਤੀ ਹੈ, ਆਪਣੀ ਜਾਣਕਾਰੀ ਸਾਰੀ ਲਈ ਸਾਡੇ ਕੋਲ।
ਤੁਹਾਨੂੰ ਕਮਰੇ 'ਚ ਬੰਦ ਕਰ ਦਿੱਤਾ ਗਿਆ?
ਹਾਂਜੀ, ਸਵੇਰ ਤੋਂ ਹੀ ਦਰਵਾਜ਼ਾ ਜੀ ਬੰਦ ਸੀ।
ਤੁਹਾਡੇ ਤੋਂ ਪੁੱਛ ਗਿੱਛ ਹੋਈ ਹੈ ਕੋਈ? ਤੁਹਾਨੂੰ ਪੁੱਛਿਆ ਕੁਝ ਉਹਨਾਂ ਨੇ, ਸਵਾਲ ਕੀਤਾ ਕੋਈ?
ਨਹੀਂ ਜੀ, ਕੁਛ ਨਹੀਂ, ਤਲਾਸ਼ੀ ਲਈ, ਕੁਝ ਨਿਕਲਿਆ ਹੀ ਨਹੀਂ।
ਤੁਹਾਡੇ ਕੋਲੋਂ ਸਾਈਨ ਕਰਾਇਆ ਕੋਈ?
ਕੁਝ ਮਿਲਿਆ?
ਸਾਈਨ ਕਰਾਏ ਤੁਹਾਡੇ?
ਹਾਂਜੀ।
ਇੱਥੋਂ ਕੁਝ ਲੈ ਕੇ ਗਏ ਨੇ, ਕੁਝ ਮਿਲਿਆ?
ਨਹੀਂ ਜੀ, ਕੁਝ ਨਹੀਂ।
ਤੁਹਾਨੂੰ ਕੋਈ ਬਦਸਲੂਕੀ ਨਾ ਬੋਲ, ਬਦਸਲੂਕੀ ਨਾ ਬੋਲ।
ਨਹੀਂ ਜੀ।
ਦੇਖੋ ਜੀ, ਸਾਈਨ ਤਾਂ ਉਹਨਾਂ ਨੇ ਧੱਕੇ ਨਾਲ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇਸ਼ਾਹੀ ਸਾਰੀ ਜਗ੍ਹਾ ਚੱਲ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਹਨਾਂ ਨਾਲ ਜਿਹੜਾ ਕੁਝ ਹੋਇਆ ਹੈ, ਤੁਸੀਂ ਆਪ ਦੇਖ ਰਹੇ ਹੋ।
ਚਲੋ ਜੀ। ਵਾਰ-ਵਾਰ ਅਪੀਲ ਕੀਤੀ ਗਈ, ਅੰਦਰ ਨਹੀਂ ਜਾਣ ਦਿੱਤਾ ਗਿਆ, ਤਾਂ ਅਜਿਹੇ 'ਚ ਅੱਜ ਦੇ ਸਰਚ ਆਪਰੇਸ਼ਨ ਤੇ ਸਵਾਲ ਉੱਠਣੇ ਸੁਭਾਵਿਕ ਹੈ।
ਯੈਸ, ਇਹ ਆਫਿਸ ਮੈਡਮ ਗੁਰਮੀਤ ਕੌਰ ਮਜੀਠੀਆ ਜੀ ਦਾ ਹੈਗਾ, ਅਫੀਸ਼ੀਅਲ ਆਫਿਸ ਸੀ ਉਹਨਾਂ ਦਾ। ਅੰਦਰ ਰਹਿਣਾ ਤੇ ਉਹਨਾਂ ਦੇ ਜਿਹੜੇ ਐਡਵੋਕੇਟ ਸੀ, ਉਹਨਾਂ ਦਾ ਅੰਦਰ ਜਾਣਾ ਜ਼ਰੂਰੀ ਸੀ। ਜਿਹੜੀ ਸਰਚ ਟੀਮ ਨੇ ਸਰਚ ਕੀਤੀ ਹੈ, ਉਹਨਾਂ ਨੇ ਕਿਸੇ ਨੂੰ ਵੀ ਅੰਦਰ ਐਂਟਰ ਨਹੀਂ ਕਰ ਦਿੱਤਾ। ਦੋਨੋਂ ਪਾਸੇ ਬੈਰੀਅਰ ਲਾ ਦਿੱਤੇ ਗਏ ਔਰ ਅੰਦਰ ਕੀ ਕੀਤਾ, ਕੀ ਨਹੀਂ ਕੀਤਾ, ਕੁਛ ਨਹੀਂ ਕਿਹਾ ਜਾ ਸਕਦਾ। ਇਹ ਤਾਂ ਸਰਚ ਟੀਮ ਨੂੰ ਪਤਾ ਹੋਵੇਗਾ।
ਹੁਣ ਇਹ ਇੱਕ ਫੰਡਾਮੈਂਟਲ ਰਾਈਟ ਸੀਗਾ ਕਿ ਉਹਨਾਂ ਦਾ ਦਫ਼ਤਰ ਹੈ, ਵਕੀਲ ਦੇ ਨਾਲ ਹੋਣਾ ਵੀ ਲਾਜ਼ਮੀ ਸੀਗਾ, ਜਿਹੜਾ ਨਹੀਂ ਹੋਣ ਦਿੱਤਾ ਗਿਆ, ਤਾਂ ਅੱਗੇ ਇਸ ਦੇ ਸੰਬੰਧ ਚ ਕੀ ਕਾਨੂੰਨੀ ਪ੍ਰਕਿਰਿਆ ਰਹਿ ਰਹੀ?
ਇਹਦੇ ਵਿੱਚ ਦੇਖੋ, ਸਾਡੇ ਜਿਹੜੇ ਐਡਵੋਕੇਟ ਮੋਹਾਲੀ ਕੋਰਟ ਪਰਸੂ ਕਰ ਰਹੇ ਨੇ, ਉਹ ਕੱਲ੍ਹ ਪੇਸ਼ੀ ਹੈਗੀ ਆ ਮਜੀਠੀਆ ਸਾਹਿਬ ਦੀ, ਉੱਥੇ ਆਪਣਾ ਪੱਖ ਰੱਖਣ।
ਕਿੰਨਾ ਚਿਰ ਪੁੱਛਗਿੱਛ ਕੀਤੀ ਜਾਂਦੀ ਰਹੀ ਹੈ ਜੀ?
ਦੇਖੋ, ਅਸੀਂ ਤੇ ਬਾਹਰ ਸੀ, ਸਾਨੂੰ ਇਸ ਬਾਰੇ ਕੀ ਪਤਾ ਚਾਹੀਦਾ? ਸਾਨੂੰ ਅੰਦਰ ਐਂਟਰ ਹੁੰਦੇ ਫਿਰ ਹੀ ਪਤਾ ਹੁੰਦਾ ਨਾ। ਅਸੀਂ ਤੇ ਬਾਹਰ ਖੜੇ।
ਪ੍ਰਕਿਰਿਆ 'ਚ ਇਹ ਮੁੱਦਾ ਜਿਹੜਾ ਉਹ ਜ਼ਰੂਰ ਚੱਕਿਆ ਜਾਊਗਾ।
ਨਹੀਂ, ਜਦੋਂ ਡੈਫੀਨਿਟਲੀ ਐਡਵੋਕੇਟ ਦੱਸਣਗੇ ਕਿ ਕੱਲ੍ਹ ਜਿਹੜੀ ਸਰਚ ਹੋਈ, ਉਹਦੇ ਵਿੱਚ ਨਾ ਤੇ ਮੌਜੂਦਾ ਐਮਐਲਏ ਸਾਹਿਬ ਨੂੰ ਜਿਨ੍ਹਾਂ ਦਾ ਆਫਿਸ ਸੀ ਤੇ ਨਾ ਸੀ ਕਿਸੇ ਲੀਗਲ
ਇੱਕ ਚੀਜ਼ ਹੋਰ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਲਿਆਂਦਾ ਗਿਆ ਇੱਥੇ, ਤੇ ਰਸਤੇ ਜਾਮ ਕਰ ਦਿੱਤੇ ਗਏ, ਬਹੁਤ ਜ਼ਿਆਦਾ ਬੈਰੀਕੇਡਿੰਗ ਜਾਂ ਬਹੁਤ ਗੱਡੀਆਂ ਲਾ ਕੇ ਰਸਤੇ ਬਲੌਕ ਕਰ ਦਿੱਤੇ ਗਏ, ਪੂਰੀ ਰੋਡ ਬਲੌਕ ਰਹੀ ਹੈ। ਇਹਨੇ ਸਭ
ਓਏ ਲੱਗ ਗਿਆ।
ਓ ਯਾਰ, ਉੱਧਰੋਂ ਘੁਮਾ।
Resignation.
Logo ਲਾ ਦੇਣਾ ਯਾਰ ਉਹਨਾਂ।
Then he can't talk to me. I'm a lady. I have stood, I have waited for 2 ਘੰਟੇ ਮੈਂ ਵੇਟ ਕੀਤੀ ਹੈ ਉਹਨਾਂ ਦੀ। ਉਹਨਾਂ ਨੂੰ ਇੰਨਾ ਨਹੀਂ ਕਰ ਸਕਦੇ ਮੇਰੇ ਨਾਲ ਗੱਲ ਕਰਕੇ ਜਾਣ?
ਯਾਰ, ਫੋਨ ਕਿਹਦਾ ਵਾ?
ਮੈਂ ਤਾਂ ਇੰਨੀ ਇੰਨੀ ਬੇਨਤੀ ਕੀਤੀ ਸੀ ਮੇਰੇ ਨਾਲ ਗੱਲ ਕਰਕੇ ਜਾਣ ਪਲੀਜ਼। ਉਹਨਾਂ ਨੂੰ ਮੇਰੀ
ਕਿਹਦਾ ਵਾ ਫੋਨ? ਤੇਰਾ ਤੇ ਪਛਾਣ ਕਰ ਲਓ, ਤੇਰਾ ਤੇ ਤੇਰਾ ਨਹੀਂ ਪਛਾਣ ਹੋਊਗਾ।
ਮਜੀਠੇ 'ਚ ਜਿਹੜਾ ਦਫ਼ਤਰ ਹੈਗਾ, ਉੱਥੇ ਸਰਚ ਕੀਤੀ ਗਈ ਹੈ ਤੇ ਸਰਚ ਕੰਪਲੀਟ ਹੋ ਗਈ ਹੈ ਤੇ ਪਾਰਟੀ ਇੱਥੋਂ ਚਲੀ ਗਈ।
ਸਰ, ਕਿੰਨੀ ਦੇਰ ਜਾਂਚ ਰਹੀ ਹੈ ਸਰ?
ਇਹ ਲਗਭਗ ਤੁਸੀਂ ਸਾਰੇ ਇੱਥੇ ਹੀ ਸੀਗੇ, ਲਗਭਗ 1 ਘੰਟਾ ਜਿਹੜੀ ਹੈਗੀ ਹੈ ਇੱਥੇ ਸਰਚ ਚੱਲੀ ਹੈ ਤੇ ਹੁਣ ਉਹ ਜਿਹੜੀ ਟੀਮ ਹੈਗੀ ਹੈ ਉਹ ਚਲੀ ਗਈ ਹੈ। Thank you.
Sir, Bikram Singh Majithia ਨੂੰ ਕਿੱਥੇ ਲਿਜਾਇਆ ਗਿਆ ਹੁਣ ਜੀ?